ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਟਾਈਮ ਕਸ਼ਮੀਰ ਤੋਂ ਪੰਡਤ ਆਉਂਦੇ ਨਾ ਅਨੰਦਪੁਰ ਸਾਹਿਬ ਵਿੱਚ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਡੇ ਧਰਮ ਨੂੰ ਖਤਰਾ ਵਾ। ਅੱਜ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਵਰਤ ਰੱਖਦੀਆਂ ਵਾ, ਉਹਨਾਂ ਨੂੰ ਵਰਤ ਦੀ ਜਗ੍ਹਾ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਬੰਦਗੀ ਕਰਨੀ ਚਾਹੀਦੀ ਹੈ ਤੇ ਅੰਮ੍ਰਿਤ ਹੀ ਛਕਣਾ ਚਾਹੀਦਾ। ਜੇ ਵਰਤ ਰੱਖ ਕੇ ਸੁਹਾਗ ਬਚਦੇ ਹੁੰਦੇ ਤੇ ਜਿਹੜੇ ਪੰਡਤ ਉਸ ਟਾਈਮ ਪੰਡਤ ਕਿਰਪਾ ਰਾਮ ਜੀ ਹੁਣੀ ਸ੍ਰੀ ਅਨੰਦਪੁਰ ਸਾਹਿਬ ਆਉਂਦੇ ਆ ਤੇ ਪੰਡਤ ਕਿਰਪਾ ਰਾਮ ਜੀ ਮੁੜ ਕੇ ਅੰਮ੍ਰਿਤ ਛਕ ਕੇ ਸਿੰਘ ਸਜ ਜਾਂਦੇ ਆ ਤੇ ਚਮਕੌਰ ਦੀ ਜੰਗ ਵਿੱਚ ਉਹ ਸ਼ਹੀਦ ਹੁੰਦੇ ਆ। ਤੇ ਉਹਨਾਂ ਨੇ ਵੀ ਇਹੋ ਕਹਿਣਾ ਸੀਗਾ, ਵਿਦਵਾਨ ਸੀ ਉਹ, ਪੜ੍ਹੇ ਲਿਖੇ ਸੀ, ਉਹਨਾਂ ਕਹਿਣਾ ਸੀ ਸਾਰੀਆਂ ਭੈਣਾਂ ਵਰਤ ਰੱਖ ਲਓ, ਔਰੰਗਜ਼ੇਬ ਦਾ ਆਪਣੇ ਆਪ ਹੀ ਭਸਮ ਹੋ ਜਾਣਾ ਉਹਨੇ। ਤੇ ਤਾਂ ਕਰਕੇ ਅਸੀਂ ਇਹ ਕਹਿੰਦੇ ਆ ਕਿ ਤੁਹਾਨੂੰ ਗੁਰੂ ਦੇ ਸ਼ਬਦ ਨਾਲ ਜੁੜਨਾ ਚਾਹੀਦਾ ਵਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਬੰਦਗੀ ਕਰੋ, ਅੰਮ੍ਰਿਤ ਛਕੋ, ਸਿੰਘ ਸਜੋ। ਵਰਤਾਂ ਵਿੱਚੋਂ ਕੱਖ ਨਹੀਂ ਮਿਲਦਾ। ਅੰਨ ਛੋੜ ਕੇ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।